ਪਾਸੇ ਜਿਹੜੀ ਜੌਂਟੀ ਗੁੱਜਰ ਵਾਲੀ ਕੁਸ਼ਤੀ ਹੈ, ਇਕਵੰਜਾ ਸੌ ਰੁਪਇਆ ਦਿੱਤਾ ਜਾਣਾ ਹੈ। ਜਿਹੜਾ ਮੱਲ ਕੁਸ਼ਤੀ ਜਿੱਤੇਗਾ, ਸਾਡੇ ਗਗਨਪ੍ਰੀਤ ਦੇ ਨਾਲ ਪਰਿਵਾਰ ਵੱਲੋਂ ਇਕਵੰਜਾ ਸੌ ਰੁਪਇਆ ਉਸ ਕੁਸ਼ਤੀ ਤੇ ਦਿੱਤਾ ਜਾਏਗਾ। ਫੈਸਲਾ ਲਾਜ਼ਮੀ ਲੈਣਾ। ਇੱਧਰ ਪ੍ਰਵੀਨ ਤੇ ਨਾਲ ਕਹਿੰਦੇ ਗੱਭਰੂ ਨੌਜਵਾਨ ਹੈ, ਇਹ ਸਮੀਰ ਹੈ ਮਹਾਰਾਸ਼ਟਰ ਵਾਲਾ। ਇਹ ਵੀ ਕੁਸ਼ਤੀ ਸਿਰੇ ਦੀ ਹੈ ਦੋਨਾਂ ਪਹਿਲਵਾਨਾਂ ਵਿਚਕਾਰ। ਭਾਵੇਂ ਗਰਮੀ ਦਾ ਮੌਸਮ ਹੈ, ਸਾਡੇ ਪਾਣੀ ਵਾਲੇ ਵੀਰਾਂ ਬੇਨਤੀ, ਇੱਕ ਵਾਰੀ ਰੈਫਰੀਆਂ ਨੂੰ ਪਾਣੀ ਪਿਲਾਓ ਜੀ। ਚਾਰ ਅਕਤੂਬਰ ਪਿੰਡ ਤਲਵਣ, ਉੱਥੇ ਵੀ ਵੱਡਾ ਛਿੰਝ ਮੇਲਾ ਕਰਾਇਆ ਜਾ ਰਿਹਾ। ਉੱਥੇ ਵੀ ਹਿੰਦੁਸਤਾਨ ਦੇ ਚੋਟੀ ਦੇ ਪਹਿਲਵਾਨ ਜਿਹੜੇ ਤਲਵਣ ਦੇ ਛਿੰਝ ਮੇਲੇ ਦੇ ਵਿੱਚ ਪੁੱਜ ਰਹੇ। ਬੂਟਾ ਤਲਵਣੀਆਂ ਕਬੱਡੀ ਦਾ ਸਟਾਰ ਜਾਫੀ ਹੈ, ਆਸਟ੍ਰੇਲੀਆ ਦੀ ਧਰਤੀ ਤੇ ਜਾ ਕੇ ਸੈਟਲ ਹੋ ਗਿਆ। ਕਬੱਡੀ ਖਿਡਾਰੀਆਂ ਦਾ ਨਗਰ ਹੈ। ਗੁਰਪ੍ਰੀਤ ਬੈਲ ਗੱਡੀਆਂ ਦਾ ਸ਼ੌਕੀਨ ਪਰਿਵਾਰ ਤਲਵਣ ਵਾਲਾ, ਜਿਨ੍ਹਾਂ ਦੇ ਨਗਰ ਦੇ ਵਿੱਚ ਚਾਰ ਅਕਤੂਬਰ ਨੂੰ ਵੱਡਾ ਛਿੰਝ ਮੇਲਾ ਹੋਵੇਗਾ। ਲਓ ਜੀ, ਉਧਰ Parveen Kohali ਤੇ ਨਾਲ ਸਮੀਰ ਆ ਮਹਾਰਾਸ਼ਟਰ ਵਾਲਾ। ਇਧਰਲੇ ਪਾਸੇ ਮੇਜਰ ਡੇਰਾ ਬਾਬਾ ਨਾਨਕ ਤੇ ਜੌਂਟੀ ਗੁੱਜਰ ਆ ਗੱਭਰੂ ਨੌਜਵਾਨ। ਉਹ ਪਰਲੇ ਪਾਸੇ ਬੱਲੇ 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 ਬੱਲੇ, ਆ ਸਮੀਰ ਆ ਮਹਾਰਾਸ਼ਟਰ ਵਾਲਾ, ਚੜ੍ਹਦੀ ਬਰੇਸ ਆਪਣੇ ਹਲਕਾ ਕੱਦ ਹੈ, ਪਰ ਦੂਜੇ ਪਾਸੇ ਪ੍ਰਵੀਨ ਵੀ ਕੋਹਾਲੀ ਵਾਲਾ ਪਦਾਰਥ ਖਾੜੇ ਦਾ ਚੋਟੀ ਦਾ ਪਹਿਲਵਾਨ ਹੈ। ਮਾਰੋ ਦਾ ਪੇ। ਇਧਰਲੇ ਪਾਸੇ ਆ ਜੌਂਟੀ ਹੈ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਹੈ? ਅੱਜ ਤਾਂ ਪੂਰਾ ਜ਼ੋਰ ਲੱਗਿਆ ਪਿਆ ਹੈ। ਮੇਜਰ ਵੀ ਬੱਲੇ ਬੱਲੇ ਕਰਾਉਂਦਾ। ਆ ਦੂਜੇ ਪਾਸੇ ਜੌਂਟੀ ਗੁੱਜਰ ਵੀ ਵੱਡਾ ਪਹਿਲਵਾਨ ਹੈ। ਪਲਾਓ ਪਲਾਓ ਮੇਰੇ ਵੀ ਰੈਫਰੀਆਂ ਨੂੰ ਠੰਡਾ ਜਲ ਪਿਲਾ ਦਿਓ। ਮਗਰੇ ਤਿਆਰੀ ਰੱਖੋ, ਨਿਸ਼ਾਂਤ ਹਰਿਆਣਾ ਤੇ ਭੁਪਿੰਦਰ ਅਜਨਾਲਾ, ਚਾਂਦੀ ਜੱਖੇਵਾਲ ਤੇ ਜੱਸਾ ਪੱਟੀ, ਤਿਆਰੀ ਰੱਖਿਓ ਸਾਰੇ ਪਹਿਲਵਾਨ। ਭਾਵੇਂ ਗਰਮੀ ਦਾ ਮੌਸਮ ਹੈ, ਅਸੀਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸਾਡੇ ਛਿੰਝ ਮੇਲੇ 'ਚ ਪੁੱਜਿਆ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਈਂ ਮੁਹੰਮਦ ਸ਼ਾਹ ਜੀ ਦੰਗਲ ਕਮੇਟੀ ਕੋਟ ਬਾਦਲ ਖਾਨ, ਸਮੁੱਚੀ ਗ੍ਰਾਮ ਪੰਚਾਇਤ ਨਗਰ ਕੋਟ ਬਾਦਲ ਖਾਨ ਦਾ। ਆਹ ਕੌਣ ਹੈ? ਆ ਸਮੀਰ ਆ ਕਹਿੰਦੇ ਮਹਾਰਾਸ਼ਟਰ ਵਾਲਾ, ਆ ਬੱਲੇ ਬੱਲੇ ਕਰਾਈ ਜਾਂਦਾ। ਆ ਦੇਖੋ ਸਿਕੰਦਰ ਸ਼ੇਖ ਵਾਂਗੂ ਆ ਕੁਸ਼ਤੀ ਤੇਜ਼ ਦਿਖਾ ਰਿਹਾ। ਦੂਜੇ ਪਾਸੇ ਆ ਪ੍ਰਵੀਨ, ਓਹ ਓਹ ਬਈ ਜ਼ੋਰ ਦਾ ਤਾੜੀਆਂ ਮਾਰ ਦਿਓ। Parveen Kohali ਪਹਿਲਵਾਨ ਨੇ ਜਿਹੜਾ ਇਹ ਕੁਸ਼ਤੀ ਜਿਹੜੀ ਹੈ ਜਿੱਤ ਲਈ ਹੈ, ਪਰ ਜ਼ੋਰ ਪੂਰਾ ਮਾਰਿਆ ਮੇਰੇ ਵੀਰ ਸਮੀਰ ਮਹਾਰਾਸ਼ਟਰ ਨੇ, ਇੱਕ ਸੈਕਿੰਡ ਵੀ ਜਾਇਆ ਨਹੀਂ ਜਾਣ ਦਿੱਤਾ। ਦਾ ਦੋਨਾਂ ਨੇ ਮਾਰਿਆ, ਪਰ ਜਿਹਦਾ ਦਾ ਚੱਲ ਗਿਆ ਉਹਦੀ ਕੁਸ਼ਤੀ ਆ। ਆ ਵੀ ਭੁਪਿੰਦਰ ਅਜਨਾਲਾ, ਆ ਵੀ ਭੁਪਿੰਦਰ ਅਜਨਾਲਾ ਤੇ ਨਿਸ਼ਾਂਤ ਹਰਿਆਣਾ, ਆਓ ਖਾੜੇ ਤੇ ਫੋਟੋ ਕਰਾਈਏ। ਜਲਦੀ ਆ ਜਾਓ ਮੇਰੇ ਵੀਰ। ਉਹ ਪਰਲੇ ਪਾਸੇ ਇਹ ਕੌਣ ਹੈ? ਇਹ।